ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਹਰਮੰਦਰ ਸਿੰਘ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਆ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਆ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਉੱਘੇ ਜਰਨਲਿਸਟ ਹਮੀਰ ਸਿੰਘ ਦੇ ਬਾਰੇ ਦੇ ਵਿੱਚ ਹੈ, ਜਿਨ੍ਹਾਂ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਆ। ਉਹ ਪੰਜਾਬ ਦੇ ਲੋਕਾਂ ਨੂੰ ਅਗਾਹ ਕਰ ਰਹੇ ਹਨ, ਅਲਰਟ ਕਰ ਰਹੇ ਹਨ ਕਿ ਭਾਰਤਮਾਲਾ ਦੇ ਬਾਰੇ ਦੇ ਵਿੱਚ ਕਹਿ ਰਹੇ ਹਨ ਕੀ ਇਹਦੇ ਫਾਇਦੇ ਹਨ, ਕੀ ਨੁਕਸਾਨ ਹਨ। ਪਿੰਡਾਂ ਦੀਆਂ ਪੰਚਾਇਤਾਂ ਬਾਰੇ ਵੀ ਗੱਲਬਾਤ ਕਰ ਰਹੇ ਹਨ, ਉਹਨਾਂ ਦੇ ਜਿਹੜੇ ਹੱਕ ਹੈ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਨ, ਕਿਵੇਂ ਤੁਸੀਂ ਪੰਚਾਇਤਾਂ ਨੂੰ ਵਧੀਆ ਢੰਗ ਤਰੀਕੇ ਨਾਲ, ਉਸਾਰੂ ਢੰਗ ਨਾਲ ਤੁਸੀਂ ਡਿਸੀਜਨ ਲੈ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ, ਲੋਕਾਂ ਨੂੰ ਦੱਸਿਆ। ਪਹਿਲਾਂ ਤੁਸੀਂ ਇਹਨਾਂ ਦੀ ਵੀਡੀਓ ਧਿਆਨ ਨਾਲ ਸੁਣੋ, ਫਿਰ ਆਪਾਂ ਜੋ ਕੁਝ ਇਹਨਾਂ ਨੇ ਵੀਡੀਓ ਦੇ ਵਿੱਚ ਲੈਕਚਰ ਦਿੱਤਾ, ਗੱਲਬਾਤ ਕੀਤੀ, ਉਹਦੇ ਬਾਰੇ ਦੇ ਵਿੱਚ ਆਪਾਂ ਡਿਸਕਸ਼ਨ ਕਰਾਂਗੇ। ਪਹਿਲਾਂ ਤੁਸੀਂ ਇਹਨਾਂ ਦੀ ਧਿਆਨ ਨਾਲ ਵੀਡੀਓ ਸੁਣੋ।
ਪੰਜਾਬ ਤੇ ਅੱਖ ਹੈ, ਬਹੁਤ ਜ਼ਿਆਦਾ ਮੈਲੀ ਅੱਖ ਹੈ ਉਸ ਲੈਵਲ ਤੇ। ਜਿਹੜੇ ਲੋਕ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਕਰਦੇ ਨੇ, ਕਹਿੰਦੇ ਵਿਕਾਸ ਵਿਰੋਧੀ ਨੇ। ਤੁਸੀਂ ਵੀ ਫੈਕਟਰੀ ਦਾ ਵਿਰੋਧ ਕਰੋਗੇ, ਕਹਿਣਗੇ ਵਿਕਾਸ ਵਿਰੋਧੀ ਨੇ। ਤੇ ਵਿਕਾਸ ਕੀ ਹੁੰਦਾ, ਕਿਹੜੀ ਚਿੜੀਆ ਦਾ ਨਾਂ ਹੈ, ਪਹਿਲਾਂ ਇਹਦਾ ਤਾਂ ਪਰਿਭਾਸ਼ਾ ਦੇਖ ਲਓ ਨਾ, ਵਿਕਾਸ ਕਹਿੰਦੇ ਕਿਹਨੂੰ ਨੇ। ਕੀ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਚੌਵੀ ਘੰਟੇ ਬਿਜਲੀ ਵਾਲੇ ਤੇ ਏਸੀ 'ਚ ਆਰਾਮ ਨਾਲ, ਪਰ ਕੈਂਸਰ ਤੇ ਕਾਲਾ ਪੀਲੀਏ ਦਾ ਰੋਗ ਲਵਾ ਕੇ ਉੱਥੇ ਐਸ ਨਾਲ ਸੌਣ ਲਈ ਹੈ? ਇਹ ਭਾਰਤਮਾਲਾ ਪ੍ਰੋਜੈਕਟ ਟੋਟਲੀ ਪੰਜਾਬ ਦੀ ਜ਼ਮੀਨ ਤੇ ਕਬਜ਼ੇ ਦਾ ਪ੍ਰੋਜੈਕਟ ਹੈ। ਪਾਕਿਸਤਾਨ ਦਾ ਵਾਹਗਾ ਗੇਟ ਬੰਦ ਕਰ ਦਿਓ ਤੇ ਇੱਥੋਂ ਸਾਰਾ ਮਾਲ ਕੱਚਾ ਉਧਰ ਹੀ ਜਾਏਗਾ ਜਿੱਧਰ ਜਾਏਗਾ, ਜਾਮਨਗਰ ਤੇ ਬਾਕੀ ਦੀਆਂ ਚੀਜ਼ਾਂ ਦੇ ਵਿੱਚ ਜਾ ਕੇ। ਜਿਹੜੀ ਮਰਜ਼ੀ ਪਾਰਟੀ ਨਾਲ ਰਹੋ, ਸਾਡਾ ਕੋਈ ਸਬੰਧ ਨਹੀਂ ਕਿਹੜੀ ਪਾਰਟੀ ਦੇ ਤੁਸੀਂ ਹੈਗੇ ਹੋ, ਕਿਹੜੀ ਦੇ ਨਹੀਂ। ਘੱਟੋ ਘੱਟ ਹੱਥ ਜੋੜ ਕੇ ਇੰਨਾ ਤਾਂ ਕਹਿ ਦਿਓ ਕਿ ਮੇਰੇ ਪਿੰਡ ਦੇ ਮਾਮਲੇ 'ਚ ਨਾ ਆਈ ਭਾਈ, ਇਹ ਅਸੀਂ ਆਪੀ ਨਿਬੇੜ ਲਾਂਗੇ, ਬਾਹਰ ਤੈਨੂੰ ਵੋਟ ਪਾ ਦਾਂਗੇ ਜਿੱਥੇ ਪਾਉਣੀ। ਉੜੀਸਾ ਦਾ ਕਦੇ ਨੈੱਟ ਤੇ ਜਾ ਕੇ ਦੇਖਣਾ, ਵੇਦਾਂਤਾ ਗਰੁੱਪ ਦੀਆਂ ਬਹੁਤ ਜ਼ਿਆਦਾ ਫੈਕਟਰੀਆਂ ਜਿਹੜੀਆਂ ਉੱਥੇ ਕੱਢ ਰਹੇ ਸੀ, ਖਣਿਜ ਕੱਢ ਰਹੇ ਸੀ, ਸੁਪਰੀਮ ਕੋਰਟ ਤੱਕ ਕੇਸ ਗਿਆ ਤੇ ਉਹ ਕਹਿੰਦੇ ਗ੍ਰਾਮ ਸਭਾ ਤੋਂ ਪੁੱਛਿਆ, ਕਹਿੰਦੇ ਨਹੀਂ ਜਾ ਕੇ ਪੁੱਛੋ। ਬਾਰਾਂ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਕੋਲ ਗਏ, ਗਵਰਨਮੈਂਟ ਆਫ ਇੰਡੀਆ ਵੀ ਉਹਨਾਂ ਦੇ ਨਾਲ ਹੈ, ਓਡੀਸ਼ਾ ਸਰਕਾਰ ਵੀ ਉਹਨਾਂ ਦੇ ਨਾਲ ਹੈ, ਕਾਰਪੋਰੇਟ ਤਾਂ ਵੇਦਾਂਤਾ ਹੈ ਹੀ ਹੈ, ਪਰ ਉਹ ਬਾਰਾਂ ਗਰੀਬ ਪਿੰਡ ਦਲਿਤ ਜਿਨ੍ਹਾਂ ਦੇ ਕੱਪੜਾ ਨਹੀਂ ਹੈ, ਜਿਹੜੇ ਟ੍ਰਾਈਬਲ ਨੇ, ਬਾਰਾਂ ਦੀਆਂ ਬਾਰਾਂ ਪਿੰਡਾਂ 'ਚ ਹਰਾਤੇ ਤਿੰਨੋਂ। ਤੇ ਉਹ ਕਹਿੰਦੇ ਟਿੰਡ ਫੌੜੀ ਚੱਕੋ ਜਾਓ, ਵੇਦਾਂਤਾ ਨੂੰ ਪੰਦਰਾਂ ਸਾਲ ਹੋ ਗਏ ਭਟਕਦੇ, ਮੁੜ ਕੇ ਉੱਥੇ ਨਹੀਂ ਗਏ।
ਅੱਜ ਦੇ ਦੌਰ ਦੇ ਵਿੱਚ ਮੈਂ ਇਹਨੂੰ ਤਿੰਨ ਚਾਰ ਹਿੱਸਿਆਂ ਦੇ ਵਿੱਚ ਗੱਲ ਕਰਨਾ ਚਾਹੁੰਦਾ ਜੋੜ ਕੇ। ਇੱਕ ਪਾਲਿਸੀ ਪੱਧਰ ਤੇ ਕਾਨੂੰਨ ਪੱਧਰ ਦੇ ਉੱਤੇ, ਕੇਂਦਰ ਸਰਕਾਰ ਹੋਵੇ, ਸੂਬਾ ਸਰਕਾਰ ਹੋਵੇ, ਉਦਯੋਗਪਤੀ ਹੋਣ, ਇਹ ਕਿਵੇਂ ਜੁੜ ਗਏ ਨੇ ਆਪਸ ਦੇ ਵਿੱਚ, ਕਿਵੇਂ ਕਲਿੱਕ ਕਰ ਗਿਆ। ਇਸ ਕਰਕੇ ਉਹਦੀ ਜਾਣਕਾਰੀ ਤੋਂ ਬਿਨਾਂ ਮੂਵਮੈਂਟਾਂ ਅੱਗੇ ਵਧਾਈਆਂ ਨਹੀਂ ਜਾਣੀਆਂ, ਉਹਦੇ ਤੋਂ ਅੱਗੇ ਤੋਰੀਆਂ ਨਹੀਂ ਜਾਣੀਆਂ। ਪਹਿਲੀ ਗੱਲ ਇਹ ਹੈ ਕਿ ਹੁਣ ਅਸੈਂਬਲੀ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਿਹੜੇ ਕਾਨੂੰਨ ਆਉਂਦੇ ਨੇ ਉਹ ਉੱਥੇ ਨਹੀਂ ਬਣਦੇ, ਬਾਹਰੋਂ ਡਰਾਫਟ ਬਣ ਕੇ ਆਉਂਦੇ ਨੇ, ਉੱਥੇ ਕੇਵਲ ਹੱਥ ਖੜੇ ਹੁੰਦੇ ਨੇ। ਇਸ ਪੱਧਰ ਦੇ ਉੱਤੇ ਸਭ ਤੋਂ ਪਹਿਲਾ ਵੱਡਾ ਨੁਕਸ ਕੀ ਹੈ ਜਿਹੜਾ ਅਸੀਂ ਜਦੋਂ ਸਿਰ ਤੇ ਪੈਂਦੀ ਹੈ ਉਦੋਂ ਬੋਲਦੇ ਹਾਂ। ਮੈਨੂੰ ਲੱਗਦਾ ਕਿ ਇਹ ਗੱਲ ਜਿਹੜੀ ਕਹੀ ਗਈ ਹੈ ਠੀਕ ਹੈ ਕਿ ਸਾਨੂੰ ਕੁਝ ਪਹਿਲਾਂ ਪਤਾ ਲੱਗ ਗਿਆ ਜੀ ਫੈਕਟਰੀ ਲੱਗਣ ਲੱਗ, ਨਹੀਂ ਪਤਾ ਲੱਗਿਆ। ਬਹੁਤ ਗੱਲਾਂ ਸਾਨੂੰ ਜਿਹੜੀਆਂ ਐਦੋਂ ਵੀ ਪਹਿਲਾਂ ਪਤਾ ਲੱਗ ਜਾਣੀਆਂ ਚਾਹੀਦੀਆਂ ਸੀ, ਉਹਦੇ ਬਾਰੇ ਸੋਚਣ ਦੀ ਲੋੜ ਹੈ। ਉਹ ਕੀ ਹੈ? ਪਹਿਲੀ ਗੱਲ ਇਹ ਹੈ ਕਿ ਗਵਰਨਮੈਂਟ ਆਫ ਇੰਡੀਆ ਨੇ ਪਾਰਲੀਮੈਂਟ ਦੇ ਵਿੱਚ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਰਾਜ ਸਭਾ ਤੇ ਲੋਕ ਸਭਾ ਨੇ ਪਾਣੀ ਨੂੰ ਪ੍ਰਦੂਸ਼ਿਤ ਕਰਨਾ, ਪਾਣੀ ਨੂੰ ਖਰਾਬ ਕਰਨ ਦਾ ਲਾਇਸੈਂਸ ਦਿੱਤਾ। ਉਹਨਾਂ ਨੇ ਕਾਨੂੰਨ ਪਾਸ ਕਰਤਾ ਕਿ ਪਾਣੀ ਤੇ ਹਵਾ ਹੁਣ ਦੋਨੋਂ ਜਿਹੜਾ ਮਰਜ਼ੀ ਜਿੰਨਾ ਮਰਜ਼ੀ ਪ੍ਰਦੂਸ਼ਿਤ ਕਰੇ, ਉਹਦੇ ਤੇ ਕ੍ਰਿਮੀਨਲ ਪਰਚਾ ਦਰਜ ਨਹੀਂ ਹੋ ਸਕਦਾ, ਅਪਰਾਧਿਕ ਪਰਚਾ। ਜਿਹੜਾ ਪਰਮਿੰਦਰ ਕਿਤਨੇ ਉਹਨੀ ਕਹਿੰਦੇ ਨੇ ਦਸ ਮਈ ਨੂੰ ਡੇਟ ਹੈ, ਜਦੋਂ ਕਾਨੂੰਨ ਇਹ ਬਣ ਗਿਆ ਇਹ ਕ੍ਰਾਈਮ ਹੀ ਨਹੀਂ ਹੈ, ਪਾਣੀ ਤੇ এনवायरमेंਟ ਕ੍ਰਾਈਮ ਨਹੀਂ ਬਚਿਆ, ਤਾਂ ਸਾਰੇ ਛੁੱਟ ਜਾਣਗੇ, ਸਾਰੇ ਫ੍ਰੀ ਹੋ ਜਾਣਗੇ ਸਾਰੇ ਮਾਮਲੇ ਦੇ ਵਿੱਚ। ਕਿਉਂਕਿ ਅਦਾਲਤ ਹੋਵੇ, ਐਨਜੀਟੀ ਹੋਵੇ, ਸੰਸਥਾਵਾਂ ਹੋਣ, ਇਹ ਕਾਨੂੰਨ ਦੇ ਦਾਇਰੇ 'ਚ ਹੀ ਕੰਮ ਕਰਦੀਆਂ ਨੇ ਨਾ। ਜਦੋਂ ਕਾਨੂੰਨ ਬਦਲ ਦੋ ਤੁਸੀਂ ਤਾਂ ਉਹ ਦਾਇਰਾ ਤੁਹਾਡੇ ਲਈ ਬੰਦ ਕਰਤਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਗੱਲ ਦੀ ਸੋਝੀ ਸਾਨੂੰ ਨਾਲ ਲੈ ਕੇ ਮੂਵਮੈਂਟ ਕਰਨੀ ਪਏਗੀ, ਲੜਨੀ ਪਏਗੀ। ਕੱਲੀ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਕੀਤਾ, ਸਾਡੀ ਸਰਕਾਰ ਨੇ, ਕਿਉਂਕਿ ਇਹ ਪਾਣੀ ਜਿਹੜਾ ਇਹ ਸਟੇਟ ਸਬਜੈਕਟ ਹੈ, ਸੂਬੇ ਦਾ ਅਧਿਕਾਰ ਹੈ, ਗਵਰਨਮੈਂਟ ਆਫ ਇੰਡੀਆ ਨਹੀਂ ਕਰ ਸਕਦੀ ਸੀ ਇਹ ਕਾਨੂੰਨ। ਉਹਦੇ 'ਚ ਇੱਕ ਟੈਕਨੀਕਲੀ ਸ਼ਰਤ ਸੀ, ਘੱਟੋ ਘੱਟ ਦੋ ਸੂਬੇ ਉਹਦੇ ਨਾਲ ਸਹਿਮਤ ਹੋਣੇ ਉਸ ਬਿੱਲ ਪੇਸ਼ ਕਰਨ ਵੇਲੇ ਜ਼ਰੂਰੀ ਸੀ। ਉਹ ਹਿਮਾਚਲ ਤੇ ਰਾਜਸਥਾਨ ਲਾ ਲਏ ਨਾਲ ਪਹਿਲਾਂ। ਸਾਡੇ ਵਾਲਿਆਂ ਨੇ ਕਿਹਾ ਪਤਾ ਨਹੀਂ ਅਸੀਂ ਗੈਰ ਹਾਜ਼ਰ ਹੋ ਗਏ, ਅਸੀਂ ਲੇਟ ਹੋ ਗਏ। ਆਹੀ ਜਿਹੜਾ ਅਸੈਂਬਲੀ ਦਾ ਸੈਸ਼ਨ ਹੁਣ ਹੋ ਕੇ ਹਟਿਆ, ਇਹਨਾਂ ਨੇ ਮੋਹਰ ਲਾਤੀ ਹੈ ਉਹਦੇ ਤੇ ਕਿ ਅਸੀਂ ਵੀ ਪਾਣੀ ਪ੍ਰਦੂਸ਼ਿਤ ਕਰਨ ਲਈ ਤੁਹਾਡੇ ਨਾਲ ਆ, ਫਿਕਰ ਨਾ ਕਰੋ। ਇਹਨੂੰ ਕਿਹਾ ਕੀ ਜਾਂਦਾ? ਇਹਨੂੰ ਕਹਿੰਦੇ ਨੇ ਈਜ਼ ਆਫ ਬਿਜ਼ਨਸ। ਬਿਜ਼ਨਸ ਦੇ ਰਾਹ ਦੀਆਂ ਸਾਰੀਆਂ ਰੋਕਾਂ ਹਟਾ ਦਿਓ।
ਉਹਦੇ ਨਾਲ ਬੰਦੇ ਮਰਦੇ ਨੇ, ਬੰਦੇ ਕੈਂਸਰ ਨਾਲ ਮਰਦੇ ਨੇ, ਕਾਲੇ ਪੀਲੀਏ ਨਾਲ, ਕਿਸੇ ਦੀ ਕੋਈ ਪਰਵਾਹ ਨਹੀਂ। ਇਹ ਤਰੀਕਾ ਬਦਲ ਗਿਆ ਦੇਸ਼ ਦੇ ਵਿੱਚ। ਸਭ ਤੋਂ ਬੜਾ ਖਤਰਾ ਇਹ ਹੈ, ਇਹ ਲੜਾਈ ਕੱਲੀ ਚਮਕੌਰ ਸਾਹਿਬ ਦੀ ਨਹੀਂ, ਇਹ ਦੇਸ਼ ਦੇ ਸਾਰੇ ਲੋਕਾਂ ਦੀ, ਪੰਜਾਬ ਦੇ ਸਮੁੱਚੇ ਲੋਕਾਂ ਦੀ ਹੈ। ਇਸੇ ਤਰ੍ਹਾਂ ਦੂਜੀ ਗੱਲ ਦੂਜੀ ਗੱਲ ਜਿਹੜੀ ਬਦਲ ਦਿੱਤੀ ਗਈ ਹੈ, ਕਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਾਈ ਲੜ ਕੇ ਜਿਹੜਾ ਸਿੱਖ ਰਾਜ ਸਥਾਪਿਤ ਹੋਇਆ, ਉਹਦੇ 'ਚ ਕੀ ਕੀਤਾ ਸੀ? ਲੈਂਡ ਟੂ the tiller, ਜਿਹੜਾ ਹਲ ਵਾਹਕ ਹੈ ਜ਼ਮੀਨ ਉਹਦੀ ਹੋਏਗੀ, ਉਹ ਮੁਜ਼ਾਰਾ ਨਹੀਂ ਹੋਏਗਾ, ਉਹ ਮਾਲਕ ਹੋਏਗਾ। ਹੁਣ ਓਵਰਆਲ ਕਾਨੂੰਨ ਬਣ ਗਿਆ ਦੇਸ਼ ਦੇ ਵਿੱਚ ਕਿ ਸਾਰੀਆਂ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਦੇ ਹਵਾਲੇ ਕਰਨੀਆਂ ਨੇ, ਉਹਨੂੰ ਦੇਣੀਆਂ ਨੇ, ਜ਼ਮੀਨਾਂ ਖੋਹਣੀਆਂ ਨੇ। ਭਾਵੇਂ ਉਹ ਪਹਿਲੇ ਤਿੰਨ ਕਾਨੂੰਨ ਸੀ ਜਿਹ 'ਚ ਕਿਸਾਨ ਅੰਦੋਲਨ ਹੋਇਆ, ਹੁਣ ਉਹਦੀ ਆੜ 'ਚ ਬਹੁਤ ਕੁਝ ਇਹੋ ਜਿਹਾ ਵਾਪਰ ਰਿਹਾ ਕਿ ਲਗਾਤਾਰ ਜ਼ਮੀਨਾਂ ਲੈਣੀਆਂ ਨੇ। ਤੀਜੀ ਗੱਲ, ਕੁਦਰਤੀ ਇੱਕ ਕਾਨੂੰਨ ਬਣ ਗਿਆ ਕਿਸੇ ਖਾਸ ਹਾਲਾਤ ਦੇ ਵਿੱਚ ਦੋ ਹਜ਼ਾਰ ਤੇਰਾਂ 'ਚ, ਜਿਹਨੂੰ ਲੈਂਡ ਐਕੁਜੀਸ਼ਨ ਐਕਟ ਕਹਿੰਦੇ ਨੇ। ਲੈਂਡ ਐਕੁਜੀਸ਼ਨ ਐਕਟ ਦੀਆਂ ਤਿੰਨ ਸ਼ਰਤਾਂ ਨੇ ਜਿਹੜੀਆਂ ਵੱਡੀਆਂ ਨੇ। ਜਦੋਂ ਜਨਤਕ ਹੀਅਰਿੰਗ ਹੋਏਗੀ, ਪੁੱਛਣ ਦੀ ਕੋਸ਼ਿਸ਼ ਕਰਨਾ, ਘੱਟੋ ਘੱਟ ਜੇ ਸਾਡੀ ਸਮਝ ਦਾ ਹਿੱਸਾ ਹੋਏਗਾ ਤਾਂ ਅਸੀਂ ਪੁੱਛ ਸਕਦੇ ਹਾਂ, ਨਹੀਂ ਪੁੱਛਿਆ ਨਹੀਂ ਜਾਣਾ। ਕਿਤੇ ਦੀ ਵੀ ਜ਼ਮੀਨ ਲੈਣੀ ਹੈ ਜੇਕਰ, ਜ਼ਮੀਨ ਲੈਣ ਤੋਂ ਪਹਿਲਾਂ, ਜ਼ਮੀਨ ਦਾ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਉੱਥੇ ਸੋਸ਼ਲ ਇੰਪੈਕਟ ਅਸੈਸਮੈਂਟ ਤੇ ਐਨਵਾਇਰਮੈਂਟਲ ਅਸੈਸਮੈਂਟ, ਵਾਤਾਵਰਨ ਤੇ ਕੀ ਅਸਰ ਪਊਗਾ ਉਹਦਾ ਅੰਦਾਜ਼ਾ ਤੇ ਸਮਾਜ ਤੇ ਕੀ ਅਸਰ ਪਏਗਾ, ਜਿਨ੍ਹਾਂ ਦੀ ਜ਼ਮੀਨ ਲਈ ਹੈ ਇਕੱਲੀ ਉਹਨਾਂ ਤੇ ਨਹੀਂ, ਜਿਹੜਾ ਬੇਜ਼ਮੀਨਾ ਬੰਦਾ ਹੈ, ਜਿਹੜਾ ਦਲਿਤ ਹੈ, ਜਿਹੜਾ ਕੋਈ ਦੁਕਾਨਦਾਰ ਹੈ, ਜਿਹੜਾ ਬਾਕੀ ਹੈ, ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਪਊਗਾ। ਉਹਦੇ ਤੇ ਇੱਕ ਆਜ਼ਾਦ ਕਮੇਟੀ ਬਣਦੀ ਹੈ ਜਿਹਦੇ 'ਚ ਸਮਾਜ ਦੇ ਮੋਹਤਬਰ ਬੰਦੇ, ਕਿਸੇ ਯੂਨੀਵਰਸਿਟੀ ਦੇ ਪ੍ਰੋਫੈਸਰ ਹੋ ਸਕਦੇ ਨੇ। ਉਹ ਟੀਮ ਨੇ ਇਹ ਸਰਵੇ ਕਰਨਾ ਹੁੰਦਾ ਹੈ। ਕੀ ਇਹ ਸਰਵੇ ਕੀਤਾ ਗਿਆ? ਕਿਸੇ ਨੂੰ ਪਤਾ ਹੈ ਇਲਾਕੇ 'ਚ ਸਰਵੇ ਹੋਇਆ ਜਾਂ ਨਹੀਂ ਹੋਇਆ? ਜੇ ਸਰਵੇ ਨਹੀਂ ਹੋਇਆ ਤਾਂ ਫੈਕਟਰੀ ਲਈ ਜ਼ਮੀਨ ਅਕਵਾਇਰ ਨਹੀਂ ਹੋ ਸਕਦੀ। ਗਲਤ ਹੈ, ਰੋਂਗ ਹੈ। ਦੂਜੀ ਗੱਲ ਇਸੇ ਤਰੀਕੇ ਦੇ ਨਾਲ ਨਾਲ ਇਹ ਹੈ, ਜੇਕਰ ਇਹ ਕੀਤਾ ਜਾਂਦਾ ਹੈ, ਕੀਤਾ ਕਿਉਂ ਗਿਆ ਸੀ? ਕਿਉਂਕਿ ਜ਼ਮੀਨ ਜਿਹਦੀ ਹੁੰਦੀ ਹੈ ਉਹਨੂੰ ਤਾਂ ਫਿਰ ਵੀ ਮੁਆਵਜ਼ਾ ਮਿਲਦਾ ਥੋੜਾ ਬਹੁਤ, ਪਰ ਜਿਹੜੇ ਬੇਜ਼ਮੀਨੇ ਬੰਦੇ ਹੁੰਦੇ ਨੇ, ਉਸ ਜ਼ਮੀਨ ਤੋਂ ਰੋਜੀ ਰੋਟੀ ਜਾਂ ਕੋਈ ਦਿਹਾੜੀ ਕਰਦਾ, ਕੁਝ ਹੋਰ ਕਰਦਾ, ਉਹ ਤਾਂ ਕਾਸੇ ਜੋਗਾ ਨਹੀਂ ਬਚਦਾ। ਉਹਨੂੰ ਵੀਹ ਸਾਲ ਲਈ ਕੰਪਨਸੇਸ਼ਨ ਦੇਣਾ ਪੈਂਦਾ, ਉਹਨੂੰ ਵੀਹ ਸਾਲ ਵਾਸਤੇ, ਉਹਦੇ ਪਰਿਵਾਰ ਨੂੰ ਵੀ, ਉਹਦਾ ਪਰਿਵਾਰ ਜਿੰਦਾ ਉਸ ਰੱਖਣ ਦੇ ਵਾਸਤੇ। ਤੇ ਇਦੋਂ ਅਗਲੀ ਗੱਲ ਜਿਹੜੀ ਹੋਣੀ ਹੁੰਦੀ ਹੈ, ਜੇ ਜ਼ਮੀਨ ਪ੍ਰਾਈਵੇਟ ਕੰਪਨੀ ਨੇ ਖਰੀਦਣੀ ਹੈ ਤਾਂ ਤੁਹਾਡੇ ਜਿੰਨੇ ਪਿੰਡਾਂ ਨੂੰ ਅਸਰਅੰਦਾਜ਼ ਕਰਦੀ ਹੈ, ਉਹਦੀਆਂ ਗ੍ਰਾਮ ਸਭਾਵਾਂ ਦੇ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਜ਼ਰੂਰੀ ਹੈ। ਤੁਹਾਡੇ ਗ੍ਰਾਮ ਸਭਾਵਾਂ ਹੋਈਆਂ, ਹੋ ਕੇ ਅੱਸੀ ਪਰਸੈਂਟ ਲੋਕਾਂ ਤੋਂ ਸਹਿਮਤੀ ਲਈ ਗਈ। ਜੇ ਇਹ ਸਾਰਾ ਕੁਝ ਫਰਾਡ ਹੈ ਤਾਂ ਜ਼ਮੀਨ ਅਕਵਾਇਰ ਕਰਨਾ ਫਰਾਡ ਹੈ।
ਇੱਕ ਗੱਲ ਜ਼ਰੂਰ ਹੈ ਕਿ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਾਗਜ਼ਾਂ 'ਚ ਸਭ ਕੁਝ ਕੀਤਾ ਹੋਵੇ, ਪਰ ਜਦ ਕਾਗਜ਼ ਟੈਸਟੀਫਾਈ ਹੋਣਗੇ, ਜਿਵੇਂ ਜੀਰੇ ਵਾਲਿਆਂ ਦੇ ਮਾਮਲੇ 'ਚ ਕੀਤਾ ਸੀ, ਜਨਤਕ ਸੁਣਵਾਈ ਕਿਸੇ ਹੋਟਲ 'ਚ ਕਰਕੇ ਸਾਰੇ ਫਿਰੋਜ਼ਪੁਰ ਦੇ ਬੰਦੇ ਲਿਆ ਕੇ ਜਦੋਂ ਇਹਨਾਂ ਨੇ ਰਿਕਾਰਡ ਕਢਾਇਆ ਤੇ ਉਹਨੂੰ ਕਹਿਤਾ ਜਨਤਕ ਸੁਣਵਾਈ ਵੀ ਹੋ ਗਈ ਜੀ, ਸਾਰਾ ਕੁਝ ਹੋ ਗਿਆ ਸਾਡੇ ਨਾਲ ਤਾਂ। ਔਰ ਬਹੁਤ ਸਾਰੇ ਮਾਮਲਿਆਂ 'ਚ ਜਾਲੀ ਹੁੰਦਾ, ਦਸਤਖਤ ਇਹੋ ਜਿਹੇ ਕਰ ਦਿੰਦੇ ਨੇ, ਗੂਠੇ ਇਹੋ ਜਿਹੇ ਲਾ ਦਿੰਦੇ ਨੇ ਗ੍ਰਾਮ ਸਭਾ 'ਚ, ਬੰਦੇ ਮਰੇ ਹੋਏ ਹੁੰਦੇ ਨੇ, ਕਈ ਕਈ ਸਾਲ ਹੋ ਗਏ ਹੁੰਦੇ ਨੇ। ਉਹ ਸਾਰੀਆਂ ਕਾਪੀਆਂ ਲੈਣੀਆਂ ਪੈਣਗੀਆਂ, ਸਾਰੀਆਂ ਚੀਜ਼ਾਂ ਲੈਣੀਆਂ ਪੈਣਗੀਆਂ, ਕਿੱਥੇ ਗਲਤੀਆਂ ਹੋਈਆਂ ਟੈਕਨੀਕਲ ਰੂਪ ਦੇ ਵਿੱਚ ਤੇ ਬਾਕੀ ਰੂਪ ਦੇ ਵਿੱਚ। ਇਦੋਂ ਅਗਲੀ ਜੇ ਪੀਪੀਪੀ ਮੋਡ ਚਲਾਉਣੀ ਹੋਵੇ, ਜਿਹਨੂੰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਹਿੰਦੇ ਨੇ, ਭਾਵ ਸਰਕਾਰ ਦਾ ਵੀ ਹਿੱਸਾ ਤੇ ਇੱਕ ਪ੍ਰਾਈਵੇਟ ਕੰਪਨੀ ਦਾ ਵੀ ਹਿੱਸਾ ਹੈ, ਤਾਂ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਜ਼ਰੂਰੀ ਹੈ। ਅਜੇ ਸਾਡੇ ਪਿੰਡ ਦੇ ਪੰਜਾਬ ਦੇ ਲੋਕਾਂ ਨੂੰ ਗ੍ਰਾਮ ਸਭਾ ਦਾ ਹੀ ਪਤਾ ਨਹੀਂ ਹੈ ਤਾਂ ਉਹਦੇ ਤੇ ਅਮਲ ਕੀ ਕਰਨਾ। ਬਹੁਤ ਵੱਡੇ ਪੰਜਾਬ ਦੇ ਲੋਕਾਂ ਦਾ ਹਿੱਸਾ ਜਿਹੜਾ ਅਸੀਂ ਆਪਦੇ ਆਪ ਨੂੰ ਪੜ੍ਹੇ ਲਿਖੇ ਕਹਾਉਂਦੇ ਹਾਂ ਤੇ ਜਿੱਥੇ ਸ਼ਬਦ ਗੁਰੂ ਹੈ ਉੱਥੇ ਅਗਿਆਨੀਆਂ ਦੇ ਦੌਰ ਦੇ ਤੌਰ ਤੇ ਅਸੀਂ ਵਿਚਰ ਰਹੇ ਹਾਂ ਸਾਡੀ ਜ਼ਿੰਦਗੀ ਨਾਲ ਜੁੜੀਆਂ ਗੱਲਾਂ 'ਚ। ਕਦੇ ਟਰਾਈਬਲ ਬੈਲਟ 'ਚ ਜਾ ਕੇ ਦੇਖੋ, ਕਬਾਇਲੀ ਬੈਲਟ 'ਚ, ਉਹਨਾਂ ਨੂੰ ਪੁੱਛੋ ਗ੍ਰਾਮ ਸਭਾ ਕੀ ਹੈ, ਉਹ ਕਹਿੰਦਾ ਇਹੀ ਸਾਡੀ ਸਰਕਾਰ, ਅਸੀਂ ਕਿਸੇ ਨੂੰ ਨਹੀਂ ਜਾਣਦੇ, ਪ੍ਰਧਾਨ ਮੰਤਰੀ ਨੂੰ, ਅਸੀਂ ਕਿਸੇ ਰਾਸ਼ਟਰਪਤੀ ਨੂੰ ਨਹੀਂ ਜਾਣਦੇ, ਅਸੀਂ ਕਿਸੇ ਚੀਫ ਮਿਨਿਸਟਰ ਨੂੰ ਨਹੀਂ ਜਾਣਦੇ। ਗ੍ਰਾਮ ਸਭਾ ਦਾ ਮਤਲਬ ਹੈ ਪਿੰਡ ਦੀ ਸੰਗਤ, ਸੰਵਿਧਾਨਕ ਰੁਤਬਾ ਇਹਨੂੰ। ਸੰਵਿਧਾਨਕ ਰੁਤਬੇ ਦੇ ਤੌਰ ਤੇ ਜੇ ਬੈਠਣ ਲੱਗੋਗੇ, ਤੁਹਾਡੀ ਇਹਦੇ 'ਚ ਸ਼ਾਮਲਾਟ ਜ਼ਮੀਨ ਵੀ ਹੈ। ਸ਼ਾਮਲਾਟ ਜ਼ਮੀਨ ਉਹ ਕੀ ਕਰਦੇ ਨੇ ਕਿ ਪੰਚਾਇਤ ਤੋਂ ਮਤਾ ਪਵਾ ਲੈਂਦੇ ਨੇ। ਪੰਚਾਇਤ ਖਰੀਦੀ ਵੀ ਜਾ ਸਕਦੀ ਹੈ, ਪੰਚਾਇਤ ਡਰਾਈ ਵੀ ਜਾ ਸਕਦੀ ਹੈ। ਇਹ ਕੋਈ ਬੜੀ ਗੱਲ ਨਹੀਂ ਹੈ, ਜਿੱਥੇ ਮਰਜ਼ੀ ਪੰਜ ਬੰਦਿਆਂ ਨੂੰ, ਦਸ ਬੰਦਿਆਂ ਨੂੰ ਖਰੀਦਣਾ ਤੇ ਡਰਾਉਣਾ, ਭੁੱਕੀ ਦਾ ਪਰਚਾ ਪਾ ਦਿਓ, ਕਾਸੇ ਦਾ, ਪੰਜਾਬ 'ਚ ਰੂਟੀਨ ਗੱਲ ਹੈ ਇਹ, ਕੋਈ ਬਹੁਤ ਬੜੀ ਨਹੀਂ। ਪਰ ਜਿਹੜਾ ਸਵਾਲ ਗ੍ਰਾਮ ਸਭਾ ਦਾ ਹੁੰਦਾ ਹੈ, ਇਸ ਲਈ ਸਾਰਾ ਪਿੰਡ ਐ ਜੇ ਗ੍ਰਾਮ ਸਭਾ ਸੰਗਤ 'ਚ ਬਰਕਤ ਕਿਉਂ ਹੈ, ਸੰਗਤ ਨੂੰ ਸੰਗਤ ਨੂੰ ਰੱਬ ਦਾ ਰੂਪ ਕਿਉਂ ਮੰਨਿਆ ਜਾਂਦਾ ਹੈ? ਅੱਜ ਤੱਕ ਦੁਨੀਆ 'ਚ ਨਾ ਸੰਗਤ ਨੂੰ ਕੋਈ ਖਰੀਦਣ ਵਾਲਾ ਜੰਮਿਆ ਤੇ ਨਾ ਡਰਾਉਣ ਵਾਲਾ ਜੰਮਿਆ। ਇਸੇ ਕਰਕੇ ਉਹ ਗ੍ਰਾਮ ਸਭਾ ਸੰਗਤ ਦਾ ਰੂਪ ਹੈ। ਆਪਣੇ ਆਪਣੇ ਪਿੰਡਾਂ 'ਚ ਕਿਰਪਾ ਕਰਕੇ ਚਾਹੇ ਪੰਚਾਇਤਾਂ ਜਿੰਨੀਆਂ ਸਹਿਮਤ ਨੇ ਉਹ ਵੀ ਤੇ ਬਾਕੀ ਵੀ, ਪੰਚਾਇਤ ਸਰਪੰਚ ਤੇ ਪੰਚ ਨੂੰ ਸਸਪੈਂਡ ਕਰ ਸਕਦਾ ਡੀਡੀਪੀਓ, ਗ੍ਰਾਮ ਸਭਾ ਨੂੰ ਸਸਪੈਂਡ ਨਾ ਪ੍ਰਧਾਨ ਮੰਤਰੀ ਤੇ ਨਾ ਰਾਸ਼ਟਰਪਤੀ ਨਾ ਚੀਫ ਮਿਨਿਸਟਰ, ਕਿਸੇ ਦੀ ਕੋਈ ਔਕਾਤ ਨਹੀਂ ਹੈ। ਇਹ ਪਰਮਾਨੈਂਟ ਸੰਸਥਾ ਹੈ। ਇਸ ਲਈ ਜਿੰਨੇ ਕੁ ਸੰਵਿਧਾਨਕ ਹੱਕ ਵੀ ਸਾਡੇ ਕੋਲ ਪਹਿਲਾਂ ਨੇ, ਕਾਨੂੰਨ ਉਹ ਤੋਂ ਉਹਨੂੰ ਵਰਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਹਮੀਰ ਸਿੰਘ ਪੰਜਾਬ ਦੇ ਉੱਘੇ ਜਰਨਲਿਸਟ ਹਨ, ਉਹਨਾਂ ਦੀ ਵੀਡੀਓ ਤੁਸੀਂ ਧਿਆਨ ਨਾਲ ਸੁਣ ਹੀ ਲਈ ਹੋਵੇਗੀ, ਉਹ ਕੀ ਕਹਿ ਰਹੇ ਹਨ।
ਪਹਿਲਾਂ ਅਸੀਂ ਇਹ ਗੱਲ ਕਰਦੇ ਹਾਂ, ਭਾਰਤ ਦੇ ਵਿੱਚ ਜਿੰਨੇ ਵੀ ਉੱਘੇ ਜਰਨਲਿਸਟ ਹਨ, ਸਾਰਿਆਂ ਦੇ ਉੱਤੇ ਭਾਰਤ ਦੀਆਂ ਖੁਫੀਆ ਏਜੰਸੀਆਂ ਦੀ ਨਿਗਾਹ ਰਹਿੰਦੀ ਹੈ। ਕਿਹੜਾ ਜਰਨਲਿਸਟ ਕੀ ਗੱਲਬਾਤ ਕਰਦਾ, ਕਿਵੇਂ ਵਿਚਰਦਾ, ਲੋਕਾਂ ਦੇ ਵਿੱਚ ਕੀ ਕਰ ਰਿਹਾ, ਕੀ ਬੋਲ ਰਿਹਾ ਹੈਗਾ, ਇਹ ਕੋਈ ਲੁਕੀ ਛੁਪੀ ਗੱਲ ਨਹੀਂ ਹੈਗੀ। ਦੂਜੀ ਗੱਲ ਇਹ ਵੀ ਸੱਚਾਈ ਹੈ, ਭਾਰਤੀ ਏਜੰਸੀਆਂ ਦੇ ਵਿੱਚ ਕੋਈ ਵੀ ਬੰਦਾ ਗੂਗਲ 'ਤੇ ਕੋਈ ਵੀ ਸਰਚ ਕਰਦਾ ਹੈ, ਕੀ ਲੱਭ ਰਿਹਾ ਹੈ, ਕੀ ਐਕਟੀਵਿਟੀ ਕਰ ਰਿਹਾ ਹੈ, ਸਭ ਭਾਰਤੀ ਖੁਫੀਆ ਏਜੰਸੀਆਂ ਨੂੰ ਪਤਾ ਹੁੰਦਾ ਹੈ ਕਿਹੜਾ ਬੰਦਾ ਗੂਗਲ ਤੋਂ ਕੀ ਸਰਚ ਕਰ ਰਿਹਾ। ਇਸੇ ਲਈ ਮੈਂ Tringle Party Of Punjab ਦੇ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਨੂੰ, ਇੰਡੀਆ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ, ਹਮੇਸ਼ਾ ਹੀ ਪਰਾ ਪੰਜਾਬ ਦੇ ਲਈ ਵਫਾਦਾਰ ਰਹੋ, ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਰਹੋ। ਕੋਈ ਵੀ ਗੂਗਲ ਤੋਂ ਗਲਤ ਸਰਚ ਨਾ ਕਰੋ ਜਿਸ ਦੇ ਨਾਲ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਖੜ੍ਹੀ ਹੋ ਜਾਵੇ। ਹੁਣ ਅਸੀਂ ਅਸਲ ਮੁੱਦੇ 'ਤੇ ਆਉਂਦੇ ਹਾਂ। ਸਰਦਾਰ ਹਮੀਰ ਸਿੰਘ ਜਿਹੜੇ ਕਿ ਉੱਘੇ ਜਰਨਲਿਸਟ ਹਨ, ਇਹਨਾਂ ਦੀ ਤੁਸੀਂ ਵੀਡੀਓ ਧਿਆਨ ਦੇ ਨਾਲ ਸੁਣ ਹੀ ਲਈ ਹੋਵੇਗੀ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਰਹੇ ਹਨ, ਕਿਉਂਕਿ ਜਿੰਨੇ ਵੀ ਸਪੋਕਸਮੈਨ ਹਨ, ਜਿੰਨੇ ਵੀ ਜਰਨਲਿਸਟ ਹਨ, ਉਹ ਇੱਕ ਲੈਕਚਰ ਹੀ ਦੇ ਸਕਦੇ ਹਨ, ਲੋਕਾਂ ਨੂੰ ਇੱਕ ਸੁਝਾਅ ਦੇ ਸਕਦੇ ਹਨ, ਲੋਕਾਂ ਨੂੰ ਅਗਾਹ ਕਰ ਸਕਦੇ ਹਨ, ਲੋਕਾਂ ਨੂੰ ਚੁਕੰਨਾ ਕਰ ਸਕਦੇ ਹਨ, ਲੋਕਾਂ ਨੂੰ ਉਹਨਾਂ ਦੇ ਕੰਮਾਂ ਪ੍ਰਤੀ ਜ਼ਿੰਮੇਵਾਰੀਆਂ ਨੂੰ ਸਮਝਾ ਸਕਦੇ ਹਨ, ਤਾਂ ਜੋ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਸਮਝ ਸਕਣ। ਗੱਲ ਇੱਥੇ ਹੀ ਨਹੀਂ ਮੁੱਕਦੀ। ਅੱਜ ਅਸੀਂ ਪੰਜਾਬ ਦੀ ਸਥਿਤੀ ਬਾਰੇ ਗੱਲ ਕਰੀਏ। ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹਨ, ਜਿਹੜੇ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਵਧਣਾ, ਮਹਿੰਗਾਈ ਦਾ ਵਧਣਾ, ਨਸ਼ਿਆਂ ਦਾ ਵਧਣਾ, ਕਿਸਾਨਾਂ ਦੀਆਂ ਜੋ ਵੀ ਮੰਗਾਂ ਹਨ ਉਹਨਾਂ ਦੀ ਪੂਰਤੀ ਲਈ ਜੋ ਜੱਦੋ-ਜਹਿਦ ਹੋ ਰਹੀ ਹੈ, ਉਹਨਾਂ ਨੂੰ ਸਰਕਾਰਾਂ ਦਾ ਅੱਖੋਂ ਪਰੋਖੇ ਕਰਨਾ। ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੀ ਹੈ। ਇਲੈਕਸ਼ਨ ਦੇ ਵਿੱਚ ਕਿਸੇ ਨਾ ਕਿਸੇ ਪਾਰਟੀ ਨੇ ਸੱਤਾ ਦੇ ਵਿੱਚ ਆਉਣਾ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਚਾਹੇ ਅਕਾਲੀ ਦਲ ਆਵੇ, ਚਾਹੇ ਭਾਰਤੀ ਜਨਤਾ ਪਾਰਟੀ ਆਵੇ, ਚਾਹੇ ਕਾਂਗਰਸ ਆਵੇ, ਚਾਹੇ ਆਮ ਆਦਮੀ ਪਾਰਟੀ ਆਵੇ, ਸੱਤਾ ਦੇ ਵਿੱਚ ਕਿਸੇ ਨਾ ਕਿਸੇ ਨੇ ਆਉਣਾ ਹੈ ਅਤੇ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਹੋਣੀਆਂ। ਜਿਵੇਂ ਇੱਕ ਚਰਚਾ ਹੋ ਰਹੀ ਹੈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਪੰਜਾਬ ਦਾ, ਉਹ ਪੰਜਾਬ ਦੇ ਪ੍ਰਤੀ ਸੁਹਿਰਦ ਪੰਜਾਬ ਨੂੰ ਇਹਨਾਂ ਸਮੱਸਿਆਵਾਂ ਤੋਂ ਕੱਢ ਸਕਦਾ ਹੈ। ਜਾਂ ਹੋਰ ਵੀ ਜਿਵੇਂ ਕਿ ਮਨਪ੍ਰੀਤ ਸਿੰਘ ਇਆਲੀ ਜਾਂ ਹੋਰ ਰਲ ਕੇ ਇਹਨਾਂ ਨੇ ਇੱਕ ਪਾਰਟੀ ਬਣਾਈ ਹੈ, ਉਹ ਵੀ ਬੜਾ ਜ਼ੋਰ ਤੋੜ ਕਰ ਰਹੇ ਹਨ ਕਿ ਪੰਜਾਬ ਦੇ ਹਾਲਾਤਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਵਿੱਚੋਂ ਕੱਢਿਆ ਜਾ ਸਕੇ, ਜਿਹੜਾ ਕਿ ਪਾਰਟੀਆਂ ਦੇ ਵੱਸ ਦੀ ਗੱਲ ਨਹੀਂ ਰਹੀ ਹੁਣ। ਭਾਵੇਂ ਕਿ ਉੱਘੇ ਜਰਨਲਿਸਟ ਹਮੀਰ ਸਿੰਘ ਵੀ ਇਹੋ ਹੀ ਕਹਿ ਰਹੇ ਹਨ, ਪਰ Tringle Party Of Punjab ਦਾ ਕਹਿਣਾ ਹੈ ਕਿ ਜਿੰਨਾ ਚਿਰ ਪੰਜਾਬ ਦੇ ਲੋਕਾਂ ਦੇ ਸਿਰ ਜਿੰਨਾ ਵੀ ਕਰਜ਼ਾ ਹੈ ਉਹ ਖਤਮ ਨਹੀਂ ਹੁੰਦਾ, ਮਾਫ ਨਹੀਂ ਹੁੰਦਾ, ਕਰਜ਼ਾ ਇਹਨਾਂ ਦੇ ਸਿਰੋਂ ਤੋਂ ਨਹੀਂ ਲਹਿੰਦਾ, ਓਨਾ ਚਿਰ ਪੰਜਾਬ ਦੀ ਸਮੱਸਿਆਵਾਂ ਜਿਉਂ ਦੀਆਂ ਤਿਉਂ ਹੀ ਰਹਿਣਗੀਆਂ। ਕਾਰਨ ਸਪਸ਼ਟ ਹੈ, ਕਿਉਂਕਿ ਪੰਜਾਬ ਦੇ ਲੋਕ ਆਪੋ ਤੋਂ ਆਪ ਪਏ ਹੋਏ ਹਨ, ਕੋਈ ਕਿਸੇ ਦਾ ਏਕਤਾ ਨਹੀਂ, ਕੋਈ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸੇ ਹੀ ਤਰ੍ਹਾਂ ਰਾਜਨੀਤਿਕ ਪਾਰਟੀਆਂ, ਸਰਕਾਰਾਂ ਹਨ ਜਿਹੜਾ ਕਿ ਇੱਕ ਦੂਜੇ ਦੀ ਗੱਲ ਨਹੀਂ ਸੁਣਦੀਆਂ। ਸਰਕਾਰਾਂ ਲੋਕਾਂ ਦੀ ਗੱਲ ਨਹੀਂ ਸੁਣਦੀਆਂ, ਲੋਕ ਸਰਕਾਰਾਂ ਦੀ ਗੱਲ ਨਹੀਂ ਸੁਣਦੇ। ਸਥਿਤੀ ਜਿਉਂ ਦੀ ਤਿਉਂ ਹੀ ਬਣੀ ਰਹੀ ਹੈ।
Tringle Party Of Punjab ਦਾ ਇਹੀ ਕਹਿਣਾ ਹੈ, ਪੰਜਾਬ ਦੇ ਲੋਕ ਸਰਕਾਰ ਦੀ ਗੱਲ ਤਾਂ ਹੀ ਮੰਨਣਗੇ ਜੇ ਪੰਜਾਬ ਦੇ ਲੋਕਾਂ ਦੇ ਸਿਰਾਂ ਤੋਂ, ਚਾਹੇ ਮਜ਼ਦੂਰ ਹੈ, ਕਿਸਾਨ ਹੈ, ਦੁਕਾਨਦਾਰ ਹੈ, ਛੋਟਾ ਵੱਡਾ ਦੁਕਾਨਦਾਰ ਹੈ, ਮੁਲਾਜ਼ਮ ਹੈ, ਪ੍ਰਾਈਵੇਟ ਹੈ, ਸਰਕਾਰੀ ਹੈ, ਜਾਣੀ ਕਿ ਹਰ ਵਰਗ ਦੇ ਲੋਕਾਂ ਦਾ ਜਿੰਨਾ ਚਿਰ ਕਰਜ਼ਾ ਨਹੀਂ ਲਹਿੰਦਾ, ਓਨਾ ਚਿਰ ਉਹ ਸਰਕਾਰਾਂ ਦੀ ਗੱਲ ਨਹੀਂ ਸੁਣਨਗੇ। ਜੇ ਪੰਜਾਬ ਦੇ ਲੋਕਾਂ ਦਾ ਕਰਜ਼ਾ ਸਿਰਾਂ ਤੋਂ ਲਹਿੰਦਾ ਹੈ, ਫਿਰ ਸਰਕਾਰ ਲੋਕਾਂ ਨੂੰ ਆਪਣੇ ਅਕੋਰਡਿੰਗ ਚਲਾ ਸਕਦੀ ਹੈ, ਮਨਾ ਸਕਦੀ ਹੈ, ਹਰ ਹੀਲੇ ਸਭ ਕੁਝ ਕਰ ਸਕਦੀ ਹੈ। ਦੂਜੀ ਗੱਲ, ਪੰਜਾਬ ਦੇ ਲੋਕਾਂ ਦੀ ਇਨਕਮ ਵਧਣੀ। ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਮਜ਼ਦੂਰ ਦੀ ਸੈਲਰੀ ਪੰਜਾਹ ਹਜ਼ਾਰ ਰੁਪਈਆ ਮਹੀਨਾ ਹੋਣੀ ਚਾਹੀਦੀ ਹੈ, ਸੋਲਾਂ ਸੌ ਰੁਪਈਆ ਅੱਠਾਂ ਘੰਟਿਆਂ ਦਾ ਪਰ ਡੇ ਹੋਣਾ ਚਾਹੀਦਾ। ਸਕਿੱਲ ਨੂੰ ਲੈ ਕੇ, ਸਕਿੱਲ ਦੇ ਅਕੋਰਡਿੰਗ ਇੱਕ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਸੈਲਰੀ ਹੋਣੀ ਚਾਹੀਦੀ ਹੈ। ਜੀ ਐਸ ਟੀ ਖਤਮ ਹੋਣੀ ਚਾਹੀਦੀ ਹੈ। ਪਲੱਸ ਟੂ ਤੱਕ ਫ੍ਰੀ ਐਜੂਕੇਸ਼ਨ ਮਿਲਣੀ ਚਾਹੀਦੀ ਹੈ। ਸਿਹਤ ਸਹੂਲਤਾਂ ਲਾਈਫ ਟਾਈਮ ਫ੍ਰੀ ਮਿਲਣੀਆਂ ਚਾਹੀਦੀਆਂ ਹਨ। ਬਜ਼ੁਰਗਾਂ ਨੂੰ, ਸੱਤਰ ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਮਿਲਣੀ ਚਾਹੀਦੀ ਹੈ। ਕਿਸਾਨ ਜਿਨ੍ਹਾਂ ਦੇ ਸਿਰ ਕਰਜ਼ਾ ਹੈ, ਉਹ ਮਾਫ ਹੋਣਾ ਚਾਹੀਦਾ ਹੈ। ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਵਧੀਆ ਤਰੀਕੇ ਦੇ ਨਾਲ, ਆਧੁਨਿਕ ਸਹੂਲਤਾਂ ਦੇ ਨਾਲ ਫਾਰਮ ਹਾਊਸ ਬਣਾ ਕੇ ਖੇਤੀਬਾੜੀ ਕਰਵਾਈ ਜਾਏਗੀ, ਤਾਂ ਜੋ ਉਹ ਆਪਣੀਆਂ ਫਸਲਾਂ ਦੇ ਆਪ ਮੁੱਲ ਤੈਅ ਕਰ ਸਕਣ। ਇੱਕੀ ਸੌ ਗਰੋਸਰੀ ਸਟੋਰ ਖੋਲ੍ਹਣ ਦਾ ਟੀਚਾ ਰੱਖਿਆ Tringle Party Of Punjab ਨੇ, ਜੇ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਦੇ ਵਿੱਚ ਆਉਂਦੀ ਆ। Tringle Party Of Punjab ਦਾ ਇਹੀ ਕਹਿਣਾ ਹੈ, ਕਿਉਂਕਿ ਲੋਕਾਂ ਦੇ ਵਿੱਚ ਸੈਲਫ ਕਨਫੀਡੈਂਸ ਦੀ ਕਮੀ ਹੈ, ਲੋਕ ਪੀੜਤ ਹਨ।
ਲੋਕਾਂ ਦੇ ਵਿੱਚ ਨਸ਼ਿਆਂ ਦਾ ਜਿਹੜਾ ਰੁਝਾਨ ਦਿਨੋਂ ਦਿਨ ਵੱਧਦਾ ਜਾ ਰਿਹਾ, ਰੁਕਣ ਦਾ ਨਾਂ ਨਹੀਂ ਲੈ ਰਿਹਾ। ਭਾਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਯੁੱਧ ਨਸ਼ਿਆਂ ਵਿਰੁੱਧ ਕੰਪੇਨ ਚਲਾਈ ਹੋਈ ਹੈ, ਲੇਕਿਨ ਉਹਦਾ ਬਹੁਤ ਅਸਰ ਨਹੀਂ ਹੋ ਰਿਹਾ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਅਗਲੀ ਵੀਡੀਓ ਇਨਫੋਰਮੇਸ਼ਨ ਤੁਹਾਡੇ ਰਾਹੀਂ, ਸਾਡੀ ਵੀਡੀਓ ਰਾਹੀਂ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।